ਆਗਾਮੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ fazilka ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਣਾ ਵੱਲੋਂ ਪਿੰਡਾਂ ਵਿੱਚ ਵਰਕਰਾਂ ਨਾਲ ਮੀਟਿੰਗਾਂ ਦਾ ਸਿਲਸਿਲਾ ਜਾਰੀ। fazilka ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਣਾ ਵੱਲੋਂ ਆਗਾਮੀ ਲੋਕ ਸਭਾ ਚੋਣਾਂ ਨੂੰ ਦੇਖਦੇ ਹੋਏ ਪਿੰਡਾਂ ਦੇ ਵਿੱਚ ਪਹੁੰਚ ਕੇ ਵਰਕਰਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ ਔਰ ਉਹਨਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ ਔਰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ ਜਾ ਰਿਹਾ ਹੈ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਵਾਲੀ ਸਰਕਾਰ ਦੇ ਵਿੱਚ ਹੋਏ ਲੋਕ ਪੱਖੀ ਕੰਮਾਂ ਤੋਂ ਵੀ ਜਾਣੂ ਕਰਵਾਇਆ ਜਾ ਰਿਹਾ ਹੈ। ਇਸੇ ਲੜੀ ਦੇ ਤਹਿਤ fazilka ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਣਾ ਵੱਲੋਂ fazilka ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਵਰਕਰਾਂ ਨਾਲ ਮੀਟਿੰਗ ਕੀਤੀ ਗਈ ਔਰ ਉਹਨਾਂ ਨੂੰ ਆਉਣ ਵਾਲੀਆਂ ਆਗਾਮੀ ਚੋਣਾਂ ਦੇ ਲਈ ਲਾਮਬੰਦ ਕੀਤਾ ਗਿਆ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਜੋ ਆਉਣ ਵਾਲਾ ਹੁਣ ਲੋਕ ਸਭਾ ਦਾ ਇਲੈਕਸ਼ਨ ਹੈ, ਉਸ ਰਿਗਾਰਡਿੰਗ ਮੈਂ ਆਪਣੇ ਹਲਕਾ fazilka ਦੇ ਸਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਮੀਟਿੰਗਾਂ ਕਰ ਰਹੇ ਹਾਂ ਔਰ ਵਰਕਰਾਂ ਨੂੰ ਜਿਹੜਾ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਲਾਮਬੰਦ ਕਰ ਰਹੇ ਹਾਂ ਕਿ ਇਸ ਇਲੈਕਸ਼ਨ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਕੰਮ ਕੀਤੇ ਨੇ, ਕਿਸ ਤਰ੍ਹਾਂ ਉਹਨਾਂ ਕੰਮਾਂ ਨੂੰ ਘਰ ਘਰ ਤੱਕ ਪਹੁੰਚਾਉਣਾ ਹੈ ਔਰ ਜਿਹੜੀਆਂ ਲੋਕ ਪੱਖੀ ਨੀਤੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਚਲਾਈਆਂ ਨੇ, ਉਹ ਲੋਕਾਂ ਨੂੰ ਜਿਹੜੇ ਫਾਇਦੇ ਮਿਲ ਰਹੇ ਨੇ ਔਰ ਘਰ ਘਰ ਜਾ ਕੇ ਲੋਕਾਂ ਨੂੰ ਆਮ ਆਦਮੀ ਪਾਰਟੀ ਦਾ ਜੋ ਵੀ ਉਮੀਦਵਾਰ ਆਊਗਾ ਲੋਕ ਸਭਾ ਤੋਂ, ਉਹਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਇਸ ਵਾਰ ਲੋਕ ਸਭਾ ਭੇਜਣਾ ਹੈ ਔਰ ਇਹ ਜਿਹੜੀ ਸੀਟ ਹੈ ਆਮ ਆਦਮੀ ਪਾਰਟੀ ਦੀ ਜਿਤਾ ਕੇ ਝੋਲੀ ਪਾਉਣੀ ਹੈ। ਉਹ ਸਾਰੀਆਂ ਜਿਹੜੀਆਂ ਮੀਟਿੰਗਾਂ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਕਰ ਰਹੇ ਹਾਂ।
ਇਸ ਬੰਦੇ ਨੂੰ ਰੋਕੋ। ਇਹ ਉਹ ਲੀਡਰ ਆ ਜਿਹੜਾ ਹਰ ਵਰਕਰ ਦੀ ਕਦਰ ਕਰਦਾ ਤੇ ਗੱਲ ਸੁਣਦਾ। ਪਹਿਲਾਂ ਵੀ ਆਪਣੇ ਚ ਲੀਡਰ ਆਏ ਨੇ, ਉਹ ਮਿਲਦੇ ਘੱਟ ਸੀ ਤੇ ਗੱਲਾਂ ਬਾਹਲੀਆਂ ਕਰ ਜਾਂਦੇ ਸੀਗੇ, ਪਰ ਇਹ ਬੰਦਾ ਕੰਮ ਜ਼ਿਆਦਾ ਕਰਦਾ। ਜਦੋਂ ਵੀ ਜਿੱਥੇ ਮਿਲਦਾ, ਹਰ ਬੰਦਾ ਇਹਨੂੰ ਰੋਕ ਕੇ ਮਿਲ ਸਕਦਾ, ਹਰ ਬੱਚਾ, ਹਰ ਬਜ਼ੁਰਗ, ਹਰ ਇੱਕ ਮਾਤਾ, ਭਾਵੇਂ ਕਿੰਨਾ ਵੀ ਟਾਈਮ ਲੱਗ ਜੇ, ਹਰ ਬੰਦੇ ਦੀ ਸੈਟੀਸਫਾਈ ਕਰਕੇ ਉਸ ਪਿੰਡ ਤੋਂ ਅੱਗੇ ਚੱਲਦੇ ਨੇ। ਫਿਰ ਵੀ ਮੈਂ ਫੇਰ ਉਹੀ ਬੇਨਤੀ ਕਰਦਾ।
ਅੱਜ ਜੇ ਆਪਾਂ ਜਦੋਂ ਚੋਣਾਂ ਤੋਂ ਪਹਿਲਾਂ ਫਾਰਮ ਭਰੇ ਸੀ ਲੋਕਾਂ ਦੇ ਘਰਾਂ 'ਚ ਜਾ ਕੇ ਛੇ ਸੌ ਯੂਨਿਟ ਮੁਫਤ ਬਿਜਲੀ ਦੇਣ ਦੇ, ਉਸ ਸਮੇਂ ਦੂਜੀਆਂ ਪਾਰਟੀਆਂ ਦੇ ਲੋਕ ਕਹਿੰਦੇ ਸੀ ਕਿ ਛੇ ਸੌ ਯੂਨਿਟ ਬਿਜਲੀ ਕਿਵੇਂ ਮੁਫਤ ਦੇਣਗੇ, ਦੇ ਹੀ ਨਹੀਂ ਸਕਦੇ। ਜਦੋਂ ਸਰਕਾਰ ਬਣੀ ਆਪਣੀ ਤਾਂ ਪਹਿਲਾ ਕੰਮ ਕੀ ਕੀਤਾ? ਪਹਿਲਾਂ ਐਮਐਲਏ ਬਣਦਾ ਸੀਗਾ ਇੱਕ ਵਾਰੀ ਤੁਹਾਨੂੰ ਇੱਕ ਪੈਨਸ਼ਨ, ਦੋ ਵਾਰੀ ਤਾਂ ਦੋ ਪੈਨਸ਼ਨਾਂ, ਜੇ ਪੰਜ ਵਾਰੀ ਬਣਦਾ ਤੇ ਪੰਜ ਪੈਨਸ਼ਨਾਂ ਮਿਲਦੀਆਂ। ਜੇ ਇੱਕ ਨੂੰ ਅੱਸੀ ਹਜ਼ਾਰ ਮਿਲਦੀ ਸੀ, ਜੋ ਪੰਜ ਵਾਰੀ ਬਣ ਗਿਆ ਤਾਂ ਉਹਨੂੰ ਚਾਰ ਲੱਖ ਰੁਪਏ ਮਿਲਦਾ ਸੀ। ਇੰਨੇ ਪਤਾ ਨਹੀਂ ਕਿੰਨੇ ਲੀਡਰ ਹੈਗੇ ਸੀ ਜਿਹੜੇ ਕਿੰਨੀਆਂ ਪੈਨਸ਼ਨਾਂ ਲਈ ਜਾਂਦੇ ਸੀ। ਸਾਰਿਆਂ ਨਾਲੋਂ ਪਹਿਲਾਂ ਆਉਂਦੇ ਸਾਰ ਹੀ ਵੇਖੋ ਸਾਰੀਆਂ ਪੈਨਸ਼ਨਾਂ ਬੰਦ ਕੀਤੀਆਂ। ਹੁਣ ਭਾਵੇਂ ਕੋਈ ਇੱਕ ਵਾਰੀ ਐਮਐਲਏ ਬਣੇ ਤੇ ਭਾਵੇਂ ਦਸ ਵਾਰੀ, ਪੈਨਸ਼ਨ ਇੱਕੋ ਹੀ ਮਿਲੇਗੀ।